ਉਹਨਾਂ ਨੇ ਪੰਚਾਇਤ ਇਕੱਠੀ ਕਰ ਲਈ ਸਾਰੀ, ਉਹ ਕਹਿੰਦੇ ਵੀ ਜ਼ਿਆਦਾ ਵਾਲੀ ਟੀਮ ਖੇਡੂ ਜਾਂ ਗੋਲਕੀਪਰ ਖੇਡੂ।
ਅੰਬੇ ਹੋਏ ਨੇ, ਫਿਰ ਕਹਿੰਦਾ ਮੈਨੂੰ ਪਾੜੋ, ਫਿਰ ਕਹਿੰਦਾ ਚੱਲ।
ਵੀਰੇ, ਮੈਨੂੰ ਉਮੀਦ ਸੀਗੀ ਵੀ ਲਤਾਲਾ ਵੀਰੇ ਡਾਲਰਾਂ ਵਾਲਾ ਕੱਪ ਜਿੱਤੂਗੀ।
ਬੰਦੇ ਤੇ ਜੀ ਪੈਸੇ ਇੰਨੇ ਸਾਰੇ। ਬੋਬੀ ਕਹਿੰਦਾ ਪਾਰਟੀ ਕਰੂਗਾ ਹੁਣ ਸਾਨੂੰ।
ਅਸੀਂ ਆ ਸਾਰਿਆਂ ਨੂੰ ਬਈ, ਕਿਵੇਂ ਹੋ ਸਾਰੇ? ਠੰਡ ਬਹੁਤ ਪੈ ਰਹੀ ਆ ਬਈ, 2-3 ਦਿਨ ਹੋ ਗਏ ਤੇ ਵੀਡੀਓ ਵੀ ਨਹੀਂ ਬਣਾ ਹੋਈ ਕੋਈ। ਘਰ ਦੇ ਕੰਮ ਸੀ ਦੋ ਚਾਰ, ਉਹ ਕਰਨ ਤੋਂ ਬਾਅਦ ਤੇ ਹੁਣ ਪਾਵਾਂਗੇ ਆਪਾਂ ਵੀਡੀਓ। ਅੱਜ ਜਾਣਾ ਆਪਾਂ ਬੜੇਲਾਂ, ਬੜੇਲਾਂ ਗੋਗੀ ਬਾਈ ਉਹਨਾਂ ਦੇ ਪਿੰਡ, ਸ਼ੇਰ ਬਾਈ ਉਹਨਾਂ ਦੇ ਪਿੰਡ ਰੈਫਰੀ ਕਰਾਂਗੇ। ਮੈਚ ਵੀ ਹੋਊਗਾ ਆਪਣਾ ਕੱਲ੍ਹ ਨੂੰ ਸ਼ਾਇਦ, ਤੇ ਉੱਥੇ ਮਿਲਾਂਗੇ ਆਪਾਂ ਤੁਹਾਨੂੰ ਹੁਣ ਚੱਲ ਕੇ ਤੇ ਜਾ ਕੇ ਬਣਾਉਣੇ ਵੀਡੀਓ ਵਧੀਆ ਵਧੀਆ, ਮੈਚ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਮੈਚ ਨੇ ਅੱਜ। ਤੇ ਅੱਜ ਵਧੀਆ ਟੀਮਾਂ ਆ ਰਹੀਆਂ, ਕੋਕਰੀ, ਨਾਨਕਸਰ ਕਲੇਰਾਂ, ਚੀਮਾ, ਬਹੁਤ ਵਧੀਆ ਟੀਮਾਂ ਆ ਰਹੀਆਂ ਨੇ ਅੱਜ। ਚਲੋ ਤੁਹਾਨੂੰ ਮਿਲਦੇ ਆ ਉੱਥੇ ਚੱਲ ਕੇ ਅੱਜ ਤੇ ਬਣਾਉਣੇ ਵਧੀਆ ਵਧੀਆ ਵਲੌਗ। ਤੇ ਪਹੁੰਚ ਗਏ ਆਪਾਂ ਬੜੇਲਾਂ। ਹਾਂ, ਦਾਖੇ ਵਾਲੇ ਹੋ ਗਏ ਰੈਡੀ ਬਾਈ ਬੰਦੇ। ਆ ਕਹਿੰਦੇ ਮੈਚ ਸਟਾਰਟ ਕਰ ਦੋ, ਹਲੇ ਕਲੀ ਪੈ ਰਹੀ ਆ। ਕਹਿੰਦੇ ਕਲੀ ਪਾ ਦੋ, ਮੈਚ ਸਟਾਰਟ ਕਰ ਦੋ।
ਹਾਂ ਲੱਡਿਆ, ਲੱਡੇ ਬਾਅਦ ਚੋਂ ਆਉਣਾ ਮੇਰੇ ਕੋਲ ਤਾਂ। ਇਹਨੂੰ ਮੈਕ ਫੜਨ ਦਾ ਪਤਾ ਨਹੀਂ ਹੋਣਾ ਜੀ।
ਟੇਢਾ ਫੜ ਲੈਂਦਾ ਕਈ ਵਾਰੀ।
ਹਾਂ।
ਠੰਡ ਲੱਗਦੀ ਆ, ਮੈਕ ਨੂੰ ਵੀ ਠੰਡ ਲੱਗਦੀ ਆ। ਕਿਉਂ ਬਾਪੂ, ਲੱਗਦੀ ਆ ਨਾ ਮੈਕ ਨੂੰ ਠੰਡ?
ਦੇਖੋ, ਇਹ ਹਵਾ ਕ੍ਰਾਸ ਕਰਦਾ ਨਾ, ਫੜਦਾ ਇਹ।
ਇਹਨੂੰ ਪਤਾ ਨਹੀਂ ਹਲੇ, ਜਵਾਕ ਆ ਹਲੇ ਛੋਟਾ।
ਜੇ ਮੂਹਰੇ ਮੂਹਰੇ ਫੇਰ ਇਹਦਾ ਮੂਹਰੇ ਪੱਤਾ ਜੇ ਸਾਈਡ ਤੇ ਨਹੀਂ ਫੜਨੀ ਨਾ।
ਤੈਨੂੰ ਤਾਂ ਕੋਈ ਉਹ ਮਿੰਨੀ ਲੈ ਦੇ ਇਹਨੂੰ, ਮਟਰੋਲਾ ਦਾ ਮਿੰਨੀ ਲੈ ਦੇ ਇਹਨੂੰ।
ਉਹ ਜਿਹੜਾ ਦੂਜਾ ਹੁੰਦਾ, ਐਂ ਖੁੱਲਦਾ ਹੁੰਦਾ ਜਿਹੜਾ।
ਹੂੰ, ਮਟਰੋਲੇ ਵਾਲਾ ਹੀ ਹੈ।
ਹੈ ਵੀ ਤੇ
ਨਹੀਂ ਲਵਾਂਗੇ, ਐਕਸ ਮੈਕਸ ਲੈ ਲਾਂਗੇ।
X Max, XS Max.
ਉਹ ਲੈਣਾ।
ਹਾਂ, ਉਹ ਲੈਣਾ। ਉਹ ਕਾਸ਼ਾ ਕੀ ਕਹਿੰਦਾ ਬਾਈ?
ਕਿੱਥੇ ਜਾਣਾ ਤੈਂ? ਗੋਲ ਦਾ ਕਰਾ ਲਿਆ ਤੈਂ।
ਜ਼ਿੰਮੇਵਾਰੀ ਨਹੀਂ ਸਮਝਦੇ ਰੈਫਰੀ ਇੱਥੇ, ਸਮਝਣੀ ਚਾਹੀਦੀ ਆ ਜ਼ਿੰਮੇਵਾਰੀ ਪਾਤਰ ਬਈ ਉਹਨਾਂ ਨੂੰ।
ਨਹੀਂ, ਤੈਨੂੰ ਕੀ ਹੋਇਆ ਸਟਾਰਟਿੰਗ ਚ?
ਬਾਕੀ ਸੀ, ਡਿੱਗਿਆ ਨਹੀਂ ਮੈਂ।
ਹੈ?
ਔਖਾ ਸਾਡਾ ਬਾਈ।
ਔਖਾ ਤੇਰਾ ਕੀ ਆ?
ਸਾਰਿਆਂ ਦਾ ਔਖਾ।
ਡਿਫੈਂਡਰ। ਹਾਂ, ਕਿੰਨੀ ਕੁ ਠੰਡ ਸੀ? ਠੀਕ ਹੀ ਸੀ। ਇੱਕ ਬੰਦੇ ਦਾ ਸਰੀਰ ਨਹੀਂ ਖੁੱਲਿਆ ਸਾਡੇ ਦਾ, ਜੇ ਉਹਦਾ ਸਰੀਰ ਖੁੱਲ ਜਾਂਦਾ ਨਾ। 7-8 ਗੋਲ ਮਿਸ ਕਰਨ ਤੋਂ ਬਾਅਦ ਲੱਡੂ ਹੋਣੀ ਹੈ। ਨਹੀਂ, ਹੁਣ ਤਾਂ ਬਣਦਾ ਤੁਹਾਡਾ ਜਾਣਾ।
ਬਣਦਾ।
ਕਾਸੇ ਤੇਰੀ ਗਲਤੀ ਆ ਵੀਰੇ।
ਨਹੀਂ ਨਹੀਂ, ਇਹ ਮਗਰੀ ਬਹੁਤ ਸੀ।
ਹਾਂ,
ਉਹ ਤੇਰਾ ਫਿਰਦੇ ਦਾ ਉਹਨਾਂ ਨੇ ਗੋਲ ਕਰ ਦੇਣਾ ਸੀ। ਜਿਵੇਂ ਨਾ ਵੀ ਤੈਨੂੰ ਵਿੱਚ ਖਾ ਗੋਲ ਰਾਹ ਨਾਲ ਗੋਲ ਕਰ ਦੇਣਾ।
ਕੀ ਗੱਲ ਸੁਣ, ਤੂੰ ਗਲਤ ਬੋਲ ਦੇਗਾ ਤੂੰ? ਵਧੀਆ, ਤੂੰ ਦੱਸ। ਖਾਲਸਾ
ਟੂਰਨਾਮੈਂਟ ਜੇਤੂ ਆ ਮੱਦੋਕੇ ਵਾਲਾ ਮੁੰਡਾ ਜਗਰਾਉਂ ਚ।
ਹੈਗਾ ਚੰਗਾ ਇਹ ਤਾਂ। ਇਹ ਗੁਰਾਂ ਦੀ ਲਾਡਲੀਆਂ ਫੌਜਾਂ ਨੇ, ਤੂੰ ਕਿ ਦੱਸ ਦੇ, ਇਹ ਤਾਂ ਐਂ ਕਰਦੀਆਂ ਜਦੋਂ ਕਰਦੀਆਂ। ਕੀ ਉਮੀਦ ਸੀ ਤੈਨੂੰ?
ਵੀਰੇ? ਮੈਨੂੰ ਉਮੀਦ ਸੀਗੀ ਵੀ ਲਤਾਲਾ ਵੀਰੇ ਡਾਲਰਾਂ ਵਾਲਾ ਕੱਪ ਜਿੱਤੂਗੀ, ਕਸਮੀ ਗੱਲ ਆ, ਸਹੁੰ ਲੱਗੇ। ਮੈਨੂੰ ਇਹ ਸੀ, ਮੈਂ ਕਿਹਾ ਵੀ
ਜਾਂ ਸਾਡੇ ਵਰਗੇ ਡਿਫੈਂਡਰ ਹੋਣ ਤਾਂ ਸਾਡੀ ਟੀਮ ਕਿਵੇਂ ਜਿੱਤ ਜੂ।
ਤੂੰ ਕਰਾਤਾ ਲਤਾਲੇ ਦਾ ਕੰਮ? ਸਹੁੰ ਲੱਗੇ ਮੈਨੂੰ ਪੂਰੀ
ਉਮੀਦ ਰਹਿਣੀ ਸੀ। ਲਤਾਲੇ 'ਚ ਮੈਂ ਤੇ ਅਜੀਤ ਆਲ 'ਚ ਮੇਰਾ ਯਾਰ ਜੱਸਾ, ਛੋਟੀ ਹੱਡੀਆਂ 'ਚ ਕਹਿੰਦਾ ਬਾਹਰ ਮਾਰ ਦਿੰਦਾ ਹੈ। ਗੱਲ ਸਹੀ ਹੈ ਨਾ?
ਸਹੀ ਆ।
ਬਾਈ ਆਪਾਂ ਨੂੰ ਸੱਚੀ ਕਹਿਣਾ, ਮੈਨੂੰ ਪੂਰੀ
ਉਹ ਬਾਅਦ ਜੀ ਕਰਦਾ ਅੱਜ ਠੰਡ 'ਚ ਵੀ ਲੱਸੀ ਪੀ ਲਾਂ ਮੈਂ ਯਾਰ, ਭੈਣ ਤੈਨੂੰ ਦੇਖ ਕੇ।
ਮੈਨੂੰ ਦੁੱਖ ਬੜਾ ਹੋਇਆ, ਸਹੁੰ ਲੱਗੇ। ਮੈਂ ਕਿਹਾ ਵੀ ਯਾਰ ਲਤਾਲੇ ਦੇ ਬਰਾਬਰ ਦੀ ਟੀਮ ਹੈ ਨਹੀਂ ਕੋਈ, ਮੈਂ ਕਿਹਾ ਵੀ ਜਿੱਤੂਗੀ ਲਤਾਲਾ ਉੱਥੇ।
ਬਸ ਵਾਹ, ਕੀ ਕਰੀਏ ਬਾਈ?
ਨਾਲੇ ਹਰ ਕਹਿੰਦੇ ਕੰਮ ਕਰਾਤਾ।
ਤੈਂ ਕਿਹੜਾ ਭੱਜਣਾ, ਤੂੰ ਕੀਪਰ ਹੀ ਖੜ ਜਾ ਕਰ। ਹੈਂ, ਇਹਨੂੰ ਕੀਪਰ ਖੜਾ ਲਿਆ ਕਰਨਾ, ਤੈਂ ਕਿਹੜਾ ਭੱਜਣਾ ਹੁੰਦਾ।
ਗੱਲ ਤਾਂ ਸਹੀ ਇਹ ਯਾਰ, ਰੈਫਰੀ ਕਰਦਾ ਹੰਬ ਜਾਂਦਾ।
ਅੰਬ ਦਾ ਇਹ ਰੈਫਰੀ ਕਿਹੜਾ ਬਹੁਤ ਭੱਜਦਾ।
ਦੋ ਮੈਚ ਲਾਉਂਦਾ ਫਿਰ ਇਹ।
ਹੁਣ ਸੱਚ ਦੱਸ ਦੇ, ਹੁਣ ਝੂਠ ਨਹੀਂ ਬੋਲਣਾ, ਸੱਚ ਬੋਲੇਗਾ? ਰੋਟੀ ਕਿੰਨੇ ਖਾਧੀਆਂ? ਅਸੀਂ ਤਾਂ ਸਾਰੇ ਆ ਗਏ ਸੀ ਰੋਟੀ ਖਾ ਕੇ, ਤੂੰ ਪਤੰਦਰਾ ਇਕੱਲਾ ਹੀ। ਮੈਂ ਨਹੀਂ ਮੰਨਦਾ। ਰਾਇਤਾ ਉਹ ਰਾਇਤਾ ਪੀਂਦੇ ਹੁੰਦੇ ਆ, ਉਹ ਰਾਇਤਾ ਪੀਂਦੇ ਹੁੰਦੇ ਆ। ਦੱਸ ਹੁਣ ਇਹਨਾਂ ਚੋਬਰਾਂ ਨਾਲ ਮੈਚ ਆ ਕਹਿੰਦਾ ਲਤਾਲੇ ਦਾ। ਦੱਸੀ ਕਿੱਥੇ ਲਾਈਟ ਲਾਉਣੀ ਓਏ? ਲੜੀਆਂ ਦਾ ਕੰਮ ਆ ਵੀਰੇ, ਵੀਰੇ ਆਪਣੇ ਪਾਲੇ ਦਾ। ਨਹੀਂ ਇਹ ਸਹੀ ਗੱਲ ਆ, ਕੰਮ ਦਾ ਕੰਮ ਆ ਪਾਲੇ। ਜਿਹੜੇ ਵੀ ਬੰਦੇ ਨੇ ਯਾਨੀ ਕਿ ਨਾ ਆਪਣਾ ਜਿਹੜੇ ਬਲੌਗ ਦੇਖਦੇ ਆ, ਯਾਨੀ ਕਿ ਨਾ ਵਿਆਹ ਸ਼ਾਦੀ ਆ, ਖੁਸ਼ੀ ਦਾ ਪ੍ਰੋਗਰਾਮ ਆ, ਪਾਲੇ ਨਾਲ ਸੰਪਰਕ ਕਰੋ। ਪਾਲੇ ਨੰਬਰ ਬੋਲ ਦੇ ਆਪਣਾ ਕਿੰਨਾ ਵਾ?
9914979405।
ਨਹੀਂ ਪੰਜਾਬੀ 'ਚ ਵੀ ਬੋਲਦੇ ਆ ਤਾਂ।
ਪੰਜਾਬੀ 'ਚ ਨਹੀਂ ਆਉਂਦਾ ਬਾਈ।
ਠੀਕ ਆ।
79 ਨਹੀਂ ਕਹਿਣਾ ਹੁੰਦਾ।
79 ਉਹਨੂੰ ਕਹਿ ਦਿੱਤਾ।
ਇਹ ਯਾਰ ਜਿਵੇਂ ਮਰਜੀ ਆ, ਆਹ ਬੰਦਾ ਦਹੀਂ ਤੋਂ ਬਿਨਾਂ ਤੇ ਰਾਇਤੇ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਸਾਡਾ। ਹੁਣ ਕਿੰਨੇ ਖਾਏਗਾ? 8?
ਰੈਤੇ ਵਰਗੇ ਰੰਗ।
ਇੱਕ ਘਾਟਾ ਸਾਥੀ ਆਈਆਂ ਬਾਈ।
ਰਾਇਤੇ ਤੇ ਉਲਟਾ।
ਜਿੰਨਾ ਰਾਇਤਾ ਚਿੱਟਾ ਓਨਾ ਇਹ ਕਾਲਾ।
ਜਿਮ ਚ ਪਾਦੀ ਬਾਤਰਾ ਬਾਅਦ ਚ ਸਾਲਿਆਂ ਨੇ ਜੋ ਨੱਕ ਮੈਂ ਹੱਡੀ ਆਪਰੇਸ਼ਨ ਕਰਾ ਲਿਆ ਨੱਕ ਸਹੀ।
ਦੇਸ਼ ਦੀ ਸੇਵਾ ਕਰਨਾ
ਬਾਅਦ ਨਹੀਂ, ਮੈਂ ਤਾਂ ਤਨਖਾਹ ਹੀ ਲੈਣੀ ਚਾਹੁੰਦਾ ਹੀ ਵੱਧ।
ਨਹੀਂ, ਉਂਗਲਾਂ ਵਾਲੀ ਗੱਲ ਕੀ ਆ?
ਗਲੇਸ਼ੀਅਰ ਚ ਇਹਦੇ ਵਰਗੇ ਸੱਟਿਆ ਹੋਵੇ
ਉੱਥੇ ਵੀਰੇ ਲੈ ਉੱਥੇ 70-80 ਹਜ਼ਾਰ ਰੁਪਇਆ ਲੱਖ ਨੂੰ ਜਾਂਦਾ ਬੰਦਾ।
ਤੂੰ ਠੀਕ ਆ ਨਾ, ਗਲੇਸ਼ੀਅਰ ਚ ਤੇਰੇ ਨੂੰ ਸੱਟਿਆ ਹੋਵੇ ਤੇ ਦੂਜਾ ਵੀ ਮਾਈਨਸ ਵੀ ਵੇਖ ਲੈ ਕਿੰਨਾ ਹੁੰਦਾ।
ਕੋਈ ਨਹੀਂ ਮਾਈਨਸ, ਫੌਜੀ ਸਹੂਲਤਾਂ ਬਹੁਤ ਹੁੰਦੀਆਂ ਨੇ, ਫੌਜੀਆਂ ਦੇ ਕੱਪੜੇ ਪਤਾ ਕਿੰਨੇ ਮਹਿੰਗੇ।
ਹੁਣ ਉਂਗਲਾਂ ਵਾਲੀ ਗੱਲ ਤਾਂ ਦੱਸ ਦੇ ਵੀ ਉਂਗਲਾਂ 'ਚ ਛਾਪਾ ਕਾਹਤੋਂ ਨਹੀਂ ਪਾਉਂਦਾ ਹੈਗਾ?
ਉਂਗਲਾਂ ਵਿੰਗੀਆਂ ਬਾਈ, ਮੋਟੀਆਂ ਨੇ।
ਵਿਆਹ ਵੇਲੇ ਛਾਪ ਬਹੁਤ ਮੋਟੀ ਪਾਈ ਹੋਈ ਨੇ।
ਨਹੀਂ ਦੇਖੋ ਤੂੰ ਬਸ ਦੇਖ ਲਈ ਦੇਸ਼ ਭਗਤ ਦੀ ਤਨਖਾਹ ਦੇਖ ਲਈ, ਬਸ ਤਨਖਾਹ ਦੇਖੀ।
ਹੌਲ ਪੈਂਦਾ ਵਾ ਤਾਂ ਹੀ ਤਾਂ ਵੀ ਸਾਲਾ ਜਦੋਂ ਕੋਈ ਨਾਲ ਦਾ ਦੱਸਦਾ ਵਾ ਮਹਿਲ ਕਰਾਂ ਵਾਲਾ ਉਹ ਮੋਟੂ ਜਿਹਾ ਨਹੀਂ ਡਿਫੈਂਡਰ।
ਹਾਂ।
ਬਾਈ ਕਹਿੰਦਾ
ਇਹ ਨਹੀਂ ਬਣ ਸਕਦਾ ਭਗਤ ਸਿੰਘ, ਕੋਈ ਵੀ ਨਹੀਂ ਬਣ ਸਕਦਾ ਬਈ, ਦੇਸ਼ ਲਈ ਬਹੁਤ ਕੁਝ ਕਰਨਾ ਪੈਂਦਾ। ਤੁਸੀਂ 80,000
ਆਪਣੇ ਇੰਡੀਆ ਵਾਲੇ ਦਾ ਭਗਤ ਸਿੰਘ ਨੂੰ ਵੀ ਗਲਤ ਕਹੀ
80,000 ਰੁਪਏ ਪਿੱਛੇ ਯਾਰ ਤੁਸੀਂ ਆਪਦਾ ਦੇਸ਼ ਵੇਚਤਾ।
ਨਹੀਂ, 80,000 ਪ੍ਰਤੀ ਮਹੀਨਾ ਵਾ ਨਾ ਤੂੰ।
ਮੈਂ ਪਾਕਿਸਤਾਨ ਚ ਹੋਵਾਂ, ਤੈਨੂੰ ਕਹਾਂ ਲੱਖ ਰੁਪਏ ਦਾ ਮੈਨੂੰ ਲੰਘ ਲੈਣ ਲੰਘ ਦੇ ਦੇਗਾ ਮੈਨੂੰ ਬਸ।
ਐ ਨਹੀਂ ਨਾ, ਮੈਂ ਆਪਦੀ ਗਵਰਨਮੈਂਟ ਤੋਂ ਲੈਣਾ।
ਗਵਰਨਮੈਂਟ।
ਤੂੰ ਜਿੰਨਾ ਮਰਜ਼ੀ ਕਰ ਲੈ, ਇਹਨੇ ਨਹੀਂ ਹੱਸਣਾ ਹੈਗਾ।
ਇਹ ਹੱਸੇ ਨਾ ਹੱਸੇ, ਇਹਨੂੰ ਮਾੜਾ ਜਿਹਾ ਐਂ ਕਰਦੇ ਟੱਚ ਹੋਈ ਬੰਦਾ ਹੱਸ ਮਜ਼ਾਕ ਚ ਐਂ ਜੇ ਕਰ ਦਿੰਦਾ, ਹਟ ਜਾ ਜਦੀ ਐਂ ਨਹੀਂ ਕਹਿ ਦਿੰਦਾ।
ਇਹਦਾ ਬਸ ਖਤਮ ਆ ਇਹ। ਅੱਜ ਬਵਨ ਵੀਰ ਕਰੂ ਸਾਨੂੰ ਪਾਰਟੀ, ਠੀਕ ਆ ਫਿਰ? ਪੱਕਾ ਪੱਕਾ। ਮੈਂ ਤੇ ਨੈਟ ਤਿੰਨੇ ਜਣੇ, ਠੀਕ ਆ? ਮੋਏ ਮੋਏ ਮੈਂ ਵੀ ਆ। ਨਹੀਂ ਵੀਰੇ, ਤੈਨੂੰ ਨਹੀਂ।
ਇਹਨੂੰ ਸੱਦਣ।
ਨਹੀਂ ਨਹੀਂ ਨਹੀਂ, ਬਾਕੀ ਜਿਹੜੇ ਉਦੋਂ ਆਪਣੀ ਗੱਲ ਹੋਈ ਸੀ ਬਸ ਉਹੀ ਬੰਦੇ ਹੋਣ। ਬਸ ਕੋਈ ਨਹੀਂ ਵੀਰੇ ਬੰਦਾ ਜਿਹਦੀ ਕੀ ਗੱਲ ਹੋਈ ਸੀਗੀ? ਉਹੀ ਪਾਰਟੀ ਕਾਹਦੀ ਪਾਰਟੀ ਕਾਹਦੀ ਆ? ਬਸ ਫਿਰ ਤੈਨੂੰ ਨਹੀਂ, ਤੈਨੂੰ ਪਤਾ ਨਹੀਂ ਹੈਗਾ ਫਿਰ।
ਮੈਨੂੰ ਪਤਾ ਵਾ ਬਸ, ਮੈਨੂੰ ਮਿਲਣੀ ਆ ਪਾਰਟੀ।
ਹੁਸਨ ਦਾ ਜਾਦੂ ਆ ਇਹ।
ਇਹ ਵਾਲ ਕਟਾ ਦੋ ਯਾਰ। ਆ ਬਈ ਗਰਾਊਂਡ ਦਾ ਕੀ ਰੌਲਾ ਵਾ ਹੈ? ਆ ਗਰਾਊਂਡ ਦਾ ਕੀ ਰੌਲਾ ਵਾ? ਮੈਂ ਸੁਣਿਆ ਅੱਧੀ ਪਤਾ ਨਹੀਂ ਕਹਿੰਦੇ।
ਦੋਨੇ ਪਿੰਡਾਂ ਦੇ ਵੀਰੇ, ਘੁਮਾਣ ਬੜੇਲ ਦੀ।
ਕਿੱਥੇ ਤੱਕ?
ਅੱਧੋ ਦੀ ਸਵਾ ਕਿੱਲਾ ਬੜੇਲਾਂ ਦਾ, ਬਾਕੀ ਇਹਨਾਂ ਦਾ ਘੁਮਾਣ।
ਅੱਛਾ, ਆ ਜਿੱਥੇ ਤੱਕ ਸੈਂਟਰ ਲੈਣ ਅੱਧਾ ਹੁੰਦਾ ਅੱਧਾ ਅੰਦਰ ਹੈ। ਠੀਕ
ਠੀਕ ਆ, ਆਲ ਰਾਈਟ।
ਆਲ ਰਾਈਟ। ਹੁਣ ਹੱਸਿਆ ਓਏ, ਹੁਣ ਹੱਸਿਆ ਬੰਦਾ। ਹੱਸੀ ਦੰਦ ਦਾ ਹੈ ਆਪਦੇ ਕਿਵੇਂ ਹੱਸਦਾ ਹੈ?
ਐ ਹੱਸਦਾ ਹੁੰਦਾ ਸਾਡਾ ਜੱਗਾ ਬਾਈ।
ਜੱਗਾ ਬਾਈ ਹੈ ਆ ਵੀਰੇ।
ਕੀ ਦੱਸੀਏ ਜੀ?
ਬਈ ਸਾਡੇ ਦੋਨਾਂ ਪਿੰਡਾਂ ਦੀਆਂ ਗਰਾਊਂਡ,
ਦੋ ਪਿੰਡਾਂ ਦੀ ਸਾਂਝੀ ਗਰਾਊਂਡ ਆ, ਘੁਮਾਣ ਤੇ ਬੜੇਲ ਦੀ ਜੀ।
ਪਹਿਲਾਂ ਪੰਚਾਇਤ ਵੀ ਸਾਡੀ ਇੱਕੋ ਹੀ ਹੁੰਦੀ ਸੀ।
ਪੰਚਾਇਤ ਇੱਕ ਹੁੰਦੀ ਸੀ ਤੇ ਹੁਣ ਕਰਕੇ ਪੰਚਾਇਤਾਂ ਦੋ ਬਣ ਗਈਆਂ ਜੀ।
ਜ਼ਮੀਨ ਪੰਚਾਇਤ ਦੀ ਇੱਥੇ ਆ ਗਈ
ਠੀਕ ਆ ਜੀ।
ਹੁਣ ਸਾਂਝਾ ਹੀ ਚੱਲ ਰਿਹਾ ਜੀ।
ਠੀਕ ਆ, ਠੀਕ।
ਟੂਰਨਾਮੈਂਟ ਵੀ ਤਕਰੀਬਨ ਸਾਂਝਾ ਹੀ ਹੁੰਦਾ ਸਾਡਾ, ਐਡਾ ਕੋਈ
ਪਿਆਰ ਬਹੁਤ ਆ ਦੋਨਾਂ ਪਿੰਡਾਂ ਦਾ, ਬਹੁਤ ਜ਼ਿਆਦਾ ਪਿਆਰ।
ਠੀਕ ਆ ਜੀ।
ਦੱਸੋ ਕਿੱਥੇ ਰੁਕਣਾ? ਪੈਸੇ ਦਾ ਠਾਕਰ ਹੈਗਾ ਆਪੇ।
ਆਪੇ ਸਾਂਝੇ ਖਾਤੇ 'ਚ ਕੱਟ ਲੈਣੇ ਅਸੀਂ। ਆ ਵੀਰੇ, ਸਾਡਾ ਪਲੇਅਰ ਇੰਜਰਡ ਹੋ ਗਿਆ। ਕੀ ਹੋ ਗਿਆ ਨੈਟ ਪੁੱਤ, ਦੱਸ ਦੇ ਮੈਨੂੰ।
ਪਤਾ ਨਹੀਂ ਵੀਰੇ ਯਾਰ।
ਕੀ ਹੋ ਗਿਆ ਗੱਤ ਦੇ ਪਿੱਛੇ, ਕੀ ਹੋ ਗਿਆ?
ਬਾਈ ਉਰੇ ਪਤਾ ਨਹੀਂ ਯਾਦ ਯਾਰ, ਗੋਲਾ।
ਗੋਲਾ
ਪੱਟ ਦੇ ਥੱਲੇ ਬਾਈ।
ਆ ਬੋਬੀ ਨੂੰ ਦੇ ਦੇ ਜੀ ਪੈਸੇ ਇੰਨੇ ਸਾਰੇ। ਬੋਬੀ ਕਹਿੰਦਾ ਪਾਰਟੀ ਕਰੂਗਾ ਹੁਣ ਸਾਨੂੰ। ਕਰੇਗਾ?
ਹਾਂ ਬਾਈ।
ਠੀਕ ਆ। ਹਾਂ ਠੀਕ ਆ, ਹੁਣ ਤੂੰ ਬਰਫ ਬੁਰਫ ਲਾ ਲਈ ਹੁਣ ਜਾ ਕੇ।
ਹਾਂ। ਠੀਕ ਹੈ।
ਸਾਨੂੰ ਤਾਂ ਲੱਗਾ ਕਿਤੇ ਬਹਾਨੇ ਹੀ ਮਾਰਦਾ ਸੀ।
ਮੈਂ ਵੀ ਕਰੀ ਜਾਂਦਾ ਸਾਲਾ ਬਹਾਨੇ ਲਈ ਰੱਖਿਆ।
ਕਮੇਟੀ ਵਾਲੇ ਦਿੱਤੇ ਆ।
ਉਹ ਮਸਲ, ਇਹਦਾ ਮਸਲ ਖੋ ਗਿਆ ਵੀਰੇ, ਲੱਭੇ।
ਕਹਿੰਦੇ ਬਾਈ ਲੱਤ ਲਵਾ ਲਾ, ਕਹਿੰਦੇ ਨਵੀਂ।
ਮੈਂ ਉਹ ਗੱਲ ਮੈਂ ਲੱਗੀ ਡਾਟਾ ਕਾ ਲੱਤ ਦਾ ਬਹੁਤ ਦਿੱਕਤ ਕਹਿੰਦਾ ਪਰਾਂ ਲੱਤਾਂ ਪਹਿਲੀ ਕਰੀ ਦੇਖੀ ਉਹ ਮੈਂ ਲਾ ਫੇਰ।
ਮੈਂ ਖੜ ਜਾ ਓਏ।
ਟੀਕਾ ਮੋਢੇ ਤੇ ਲੱਗਣਾ ਤੇਰੇ ਭਰਾਵਾ, ਮਾਸ ਤੱਕ ਤੇ ਹੈ ਨਹੀਂ।
ਹੋ ਗਈ ਸੀ ਜਾਂ ਕੀ ਹੋ ਗਿਆ?
ਕਰਵਾਟ ਹੋ ਗਈ ਸੀ।
ਯਾਰ ਮੈਂ ਟੀਕਾ
ਡਰਿਆ ਹੋਇਆ ਸਾਲਾ ਤੂੰ, ਡਰ ਵੀ ਗਿਆ ਥੋੜਾ, ਦਿਲ ਛੱਡ ਗਿਆ।
ਬਾਈ ਇੱਕੋ ਲਾਤੀ ਉਰੋ ਯਾਰ, ਇੱਕੋ ਲਾਤੀ ਉਰੇ, ਪਤਾ ਨਹੀਂ ਜਾ ਕੇ ਗੋਲੀ ਵਾਂਗੂ ਮਸਲ
ਅੱਗੇ ਤਾਂ ਬਾਲ ਦੀ ਮੈਚ ਕਰਕੇ ਹੱਸ ਪੰਦਾ ਤੇ ਹੱਸਿਆ ਜਾਂ ਨਹੀਂ।
ਕਿਹੜਾ ਕੀ ਮਜ਼ਾਕ ਕਰੀ ਚੱਲਿਆ, ਮੈਂ ਕਿਹਾ ਵੱਧ ਲੱਗੀ।
ਉਹ ਸਾਨੂੰ ਤਾਂ ਇਹ ਸੀ ਵੀ ਅੱਗੇ ਦੰਦੀਆਂ ਕੱਢ।
ਇੱਕ ਅਮਲੀ ਆ ਗਿਆ ਬਾਈ ਉੱਥੇ ਯਾਰ।
ਆ ਸੋਨੇ ਦੀ ਗੱਲ ਕੀ, ਅਮਲੀ ਕੀ ਆਂਦਾ?
ਅਮਲੀ ਸਾਲਾ ਮੂੰਹ ਤੇ ਭਾਫਾ ਜੇ ਛੱਡੀ ਜਾਵੇ। ਗੋਗੀ ਬਾਈ ਇਹਨੂੰ ਪਰੇ ਲੈ ਕੇ ਗਿਆ।
ਗੋਗੀ ਯਾਰ ਗਾਊਗਾ ਕੋਈ ਆਪਦੀ।
ਰਸ ਗਿਆ ਬੜਾ ਇੱਕ ਬੰਦਾ ਰੁੱਸ ਵੀ ਗਿਆ ਅੱਜ। ਉਹ ਬਾਲੀ ਯਾਰ ਚੀੜ। ਨਾਲੇ ਵੀਰੇ ਉਹ ਕਹਿੰਦੇ ਬੜੇਲਾਂ ਵਾਲੇ ਕਹਿੰਦੇ ਵੀ ਆਪਣੀ ਸਿਕਿਉਰਿਟੀ 2000 ਤਾਂ ਰੱਖ ਲਈ ਉਹਨਾਂ ਨੇ।
ਗਾਲ ਦੀ।
ਉਹ ਨਾਲੇ ਉਹ ਕਹਿੰਦੇ ਵੀ ਦੱਸਾਂਗੇ ਕੱਲ ਤੁਹਾਡਾ ਮੈਚ ਹੋਊਗਾ ਨਹੀਂ ਹੋਊਗਾ, ਜਿਹੜੀ ਇਹਨੇ ਗਾਲ ਕੱਢੀ ਸਟੇਜ ਕੋਲੇ।
ਗੱਡੀ ਕਿਹਨੂੰ ਹੀ ਜੱਦੇ ਨੂੰ।
ਉਹਨਾਂ ਨੇ ਪਿੰਡ ਕੱਟ ਹੋਇਆ ਵੀਰੇ, ਉਹਨਾਂ ਨੇ ਪੰਚਾਇਤ ਇਕੱਠੀ ਕਰ ਲਈ ਸਾਰੀ। ਉਹ ਕਹਿੰਦੇ ਵੀ ਜ਼ਿਆਦਾ ਵਾਲੀ ਟੀਮ ਖੇਡੂ ਜਾਂ ਗੋਲਕੀਪਰ ਖੇਡੂ।
ਐ ਪਹੁੰਚ ਗਏ ਫਿਰ, ਨਵਾਂ ਸਾਲ ਵਾਲਾ ਲਾਇਆ ਪਿਆ। ਕਹਿੰਦੇ ਬੌਬੀ ਦਾ ਧੰਨਵਾਦ ਅੱਜ।
ਨਹੀਂ ਦੇਖਾ, ਬੰਦੇ ਨੇ ਪਹਿਲੀ ਵਾਰੀ ਕਿਹਾ ਵੀ ਪਾਰਟੀ ਕਰਨ ਦੇ ਜਦੀ ਠੋਕ ਕੇ ਕਰ।
ਮਿੱਠਾ ਕੀ ਹੋਊਗਾ ਹੈ ਬੜਾ ਕੀ ਬਾਈ?
ਮਿੱਠੇ ਕੇਕ ਲੈ ਲਓ, ਉਹ ਕੇਕ, ਮਿੱਠੇ ਜਿਹੇ ਕੇਕ।
ਨੈਟ ਦੀ ਪਾਰਟੀ ਕਰੂਗਾ, ਨੈਟ ਕਿਤੇ ਭੱਜਦਾ ਮੇਰੇ, ਨੈਟ ਪਾਰਟੀ ਕਰ ਦੂੰ ਇੱਧਰ ਪਰ ਵੀਰੇ, ਨੈਟ ਪਾਰਟੀ ਕਰ ਦੂੰ ਤਾਂ ਮਸਾ ਲੱਭੋ ਕਿੱਥੇ ਆ ਕਿਹੜਾ ਹੋਇਆ।
ਪਹਿਲਾਂ ਤਾਂ ਮਸਲ ਲਵਾਉਣੇ ਪੈਣੇ ਆ, ਫੇਰ ਪਾਰਟੀ ਹੋਣੀ ਆ ਬਾਈ।
ਉੱਪਰ ਕਹਿੰਦੇ ਤੇ ਮਸਲਾ ਹੈ ਤਾਂ ਸੀਗਾ, ਚੜਿਆ ਕਿੱਥੇ ਆ, ਉਹ ਤਾਂ ਲੱਭਦਾ ਨਹੀਂ।
ਡਾਕਟਰ ਕਹਿੰਦਾ ਥੱਲੇ ਤਾਂ ਇੱਕੋ ਜਿਹੀ ਆ।
ਨਹੀਂ ਕਿਹਾ ਜੱਟੋ ਨੇ, ਕਹਿੰਦਾ ਲੱਤਾਂ ਬਹੁਤ ਦੇਖਿਆ ਜਦ ਮਿਲ ਕੇ ਦੇਖੇ ਕਿਹਾ
ਕਿਹਨੇ ਡਾਕਟਰ?
ਕਹਿੰਦੇ ਉਹਨੇ ਸੂਈ ਪਰ ਸੂਟੀ ਲਾਈ ਆ ਪਹਿਲਾਂ ਬੰਡੀ ਦੀ, ਉਹਨਾਂ ਨੇ ਹੱਡ
ਓਏ ਹੱਡ 'ਚ ਵੱਜੀ ਸਿੱਧੀ ਨਾ।
ਫਿਰ ਕਹਿੰਦੇ ਉਹਨੇ ਕੱਢ ਕੇ ਸੂਟੀ ਲਾਈ ਆ।
ਉਹ ਨਹੀਂ ਨਹੀਂ, ਹੱਡ 'ਚ ਵੱਜੀ ਵੱਜੀ, ਉਹ ਬਿੰਗੀ ਹੋ ਗਈ ਅੰਦਰੋਂ।
ਕਹਿੰਦਾ ਟੀਕਾ ਪਲਾ ਤਾ ਉਹਨੇ।
ਹੈਂ?
ਟੀਕਾ ਲਾਇਆ ਥੋੜਾ।
ਹਾਂ।
ਇਹਦਾ ਟੀਕਾ ਪਲਾ ਤਾ ਉਹਨੇ, ਕਹਿੰਦਾ ਪੀ ਲੈ ਵੀਰੇ।
ਆਦਾ ਚਾਹੇ ਮਿੱਠਾ ਖਾ ਲਓ, ਜਿਹੜਾ ਕੋਈ ਮਰਜ਼ੀ ਖਾ ਲਓ।
ਸ਼ੁਕਰ ਗੁਜ਼ਾਰ ਹੈ।
ਕੱਪ ਨੇ ਕਹਿੰਦਾ ਸੀ, ਪਤਾ ਨੀ ਕਿਹੜੇ ਕੱਪ ਕਹਿੰਦਾ।
ਕੋਟ ਕੋਟ ਤਰਵਾ ਦੇ, ਸ਼ੁਕਰ ਗੁਜ਼ਾਰ ਹੈ।
ਉਹ ਲੈ ਲਓ ਮਿੱਠਾ।
ਗੋਲਡੀ ਕਿਹੜੇ ਕੱਪ ਸੀ?
ਆਈਸਕ੍ਰੀਮ ਵਾਲੇ।
ਦੰਦ ਦੰਦ ਨਿਕਲ ਕੇ ਡੱਪਣਗੇ, ਨਹੀਂ ਠੰਡ।
ਗੋਲਡੀ ਦੇ ਮੜ ਜੀ।
ਆ ਮੇਰੀ ਗੱਲ ਸੁਣ, ਉਹ ਚਮਚੇ ਰਹਿਣ ਦੇ, ਚਮਚੇ ਦੀ ਤਾਂ ਵੇਟ ਨਹੀਂ ਕਰਨੀ, ਜੀਭਾਂ ਦੇ ਕੇ ਮਾਰਦਾ ਇਹਨਾਂ ਹੀ ਖਾ ਜਾਣਾ ਦੇਖੀ।
ਇਹ ਤਾਂ ਗੋਪਿਆਂ ਵਾਂਗੂ ਇੱਥੋਂ ਹੀ ਮਾਰ
<laughs> ਨਹੀਂ, ਪਹਿਲਾਂ ਡਰ ਗਏ ਸੀ ਇਹ।
ਇਹਨੇ ਯਾਰ ਬੂਟ ਹੀ ਤਾਂ ਨਹੀਂ ਪਾਏ, ਇਹਦਾ ਅੱਜ ਡਰ ਗਿਆ ਇਹ ਪਹਿਲਾਂ।
ਹਾਂ।
ਇਹ ਵੀ ਆਉਣਗੇ।
ਇਹਨੇ ਦੇਖਿਆ ਵੀ ਲੋਟ ਜਿਹੇ ਹੀ ਨੇ, ਹੰਬੇ ਹੋਏ ਨੇ, ਫਿਰ ਕਹਿੰਦਾ ਮੈਨੂੰ ਪਾੜੋ। ਫਿਰ ਕਹਿੰਦਾ ਫਿਰ ਮੈਂ ਕਹਿੰਦਾ 15-20 ਮਿੰਟ ਕੁਛ ਕਿਆ ਨਹੀਂ, ਆਰਾਮ ਨਾਲ ਬਹਿ ਗਿਆ।
ਲੈਣ ਜੀ ਤੇ ਬਾਰ-ਬਾਰ ਚਲਾਣੇ ਨਾ, ਹੱਥ 'ਚ ਖੜੇ ਕਰੀ ਜਾਵੇ ਚਲਾਣਾ, ਮੈਨੂੰ ਕਹਿੰਦੇ ਚੁੱਪ।
ਲੈ ਤੇ ਮਾਰਦਾ ਕੋਈ ਨਹੀਂ, ਮੈਂ ਕਿਹਾ ਆਪਣਾ ਕੀ ਹੋਇਆ, ਗੋਗੀ ਆ ਗਿਆ ਆਪਣੇ ਕਿਤੇ ਹੋ ਕੀ ਹੋਇਆ।
ਇਹਨੂੰ ਪੱਲੇ ਵਾਲਾ ਗੱਲ ਕਹਿੰਦਾ, ਕਹਿੰਦਾ ਖੇਡ ਲਾ।
ਹਾਂ।
ਇਹ ਮੂੰਹ ਜਿਹੀ ਉਹਨੂੰ ਬਸ ਕਹਿ ਗਿਆ, ਇਹਨੂੰ ਨਹੀਂ ਪਤਾ ਲੱਗਿਆ ਵੀ ਗਾਲਾਂ ਖਾਂਦੀ।
ਬਾਅਦ ਚ ਮੈਨੂੰ ਕਹਿੰਦਾ, ਮੈਂ ਜਾਵਾਂ ਹੁਣ।
ਬਾਅਦ ਚ ਕਹਿੰਦਾ
ਜਾਂ ਤਾਂ ਕਿਹਾ ਰਹਿਣ ਦੇ।
ਗੋਗੀ ਯਾਰ ਤੈਨੂੰ
ਮੈਂ ਜਾਵਾਂ, ਕਹਿੰਦਾ ਹੁਣ ਕੱਪੜੇ ਲਾ ਲਾ।
ਉਹ ਗੋਗੀ ਗੱਲ ਕੀ ਕਹਿੰਦਾ ਸੀ ਦੱਸੀ?
ਮੈਨੂੰ ਹਿੰਦੀ ਨਹੀਂ
ਭਾਦਾ ਗਾਲਾਂ ਕੱਢ ਕੇ ਬਾਬਾ।
ਨਹੀਂ ਨਹੀਂ, ਐ ਨਹੀਂ ਗਾਲਾਂ ਕੱਢੀ, ਪਤਾ ਨਹੀਂ ਦੱਸਿਆ ਨਹੀਂ ਵੀ ਗਾਲਾਂ ਖਾਂਦੀ।
ਮੇਰੇ ਬੰਦੇ ਉੱਤਰ ਅੱਜ ਇੱਕ ਹੋਰ ਵੀ ਜਾਣਾ ਸੀਗਾ ਰਾਹ ਦੇ ਵਿੱਚ, ਸਾਡੇ ਨਾਲ ਵੀ ਲੜ ਪਿਆ ਸੀਗਾ, ਪਰ ਉਹ ਸਰਾਭੇ ਕੋਲ ਥੋੜਾ ਡਰਦਾ।
ਸਰਾਭੇ ਡਰਦਾ। ਨਹੀਂ, ਨੰਗਲ ਮਾਰਸਾ ਦਾ ਮੈਨੂੰ ਲੱਗ ਗਿਆ ਪਤਾ ਇਹਦਾ ਘਰ ਕਿੱਥੇ ਆ।
ਪਹਿਲੇ ਉਹਨਾਂ ਨੇ ਕਹਿਤਾ ਯਾਰ, ਉਹ ਜਿਹੜਾ ਨਵਾਂ ਜਿਹਾ ਮੁੰਡਾ ਕਹਿੰਦਾ ਯਾਰ ਇਹ ਰੁੱਸਦਾ ਕਿਉਂ ਆ? ਅਸੀਂ ਕਿਹਾ ਯਾਰ ਵੀਰੇ ਹੁਣ ਅਸੀਂ ਕੀ, ਉਹ ਕਹਿੰਦਾ ਫਿਰ ਉਹ ਗੱਲ ਤਾਂ ਨਹੀਂ ਕਾ ਕਿਹੜੀ, ਕਹਿੰਦਾ ਇਹਦਾ ਟਾਵਰ ਥੱਲੇ ਘਰ ਆ। ਫਿਰ ਉਹ ਮੰਨ ਗਿਆ, ਕਹਿੰਦਾ ਹਾਂ ਬਾਈ ਇਹ ਗੱਲ ਹੋਈ ਆ। ਉਹਨੇ ਕਿਹਾ, ਕਹਿੰਦਾ ਮੇਰੇ ਟਾਵਰ ਥੱਲੇ ਘਰ ਆ ਇਹਨਾਂ ਦਾ। ਫਿਰ ਉੱਥੇ ਤੱਕ ਵੀ ਪਤਾ ਸਾਲਾ।
ਇਹ ਤੂੰ ਦਰਸਾਤੀ ਉੱਥੇ।
ਧੁੱਦਲ ਧੁੱਦਲ ਯਾਰ ਕੀ ਧੁੱਦਲ, ਗੱਡੀਆਂ ਤੋਂ ਨਾ ਕਿੱਧਰ ਹੁਣ ਗੱਡੀ ਦੇ ਉੱਤੇ ਨੇ ਉੱਧਰ ਲਈ ਆ ਧੁੱਦਲ।
ਉਧਰ ਦਾ ਨਹੀਂ ਬਾਹਲੀ ਖਾਈ ਉੱਥੇ ਭਰਾਵਾ, ਸਵਾਹ ਝੂਟੇ ਭੈਣ ਚੋ ਚੱਲ ਚੱਲ। ਜਿਵੇਂ ਨਾ ਪ੍ਰਾਹੁਣਾ ਰੁੱਸਿਆ ਹੁੰਦਾ ਵੀ ਘਰ ਜਵਾਈ ਰੱਖਿਆ ਹੁੰਦਾ, ਜਨਾਬ ਦਾ ਭੱਜਿਆ ਹੋਇਆ ਮਾਰ ਆਪਣੀ ਟੋਪੀ ਵੀ ਲਾ ਕੇ ਮਾਰੀ, ਮੈਂ ਟੋਪੀ ਦੇ ਪਿੱਛੇ ਲੱਗਾ ਲੱਭ ਜੂਗੀ ਵੀਰੇ ਟੋਪੀ ਤੂੰ।
ਨਹੀਂ, ਉਹ ਸੌ ਕੀ ਦੀ ਖਾਧੀ ਸੀ?
ਹੈ ਸੌ ਸਾਰੇ ਟੱਬਰ ਦੀ ਖਾਣਾ ਛੱਡੀ।
ਭਤੀਜੇ ਦੀ।
ਦੀ ਸੌ, ਭਤੀਜੀ ਸੌ। ਓਏ ਐ ਬੜਾ ਜਿਹਾ ਕਹੇ ਨਹੀਂ, ਮੈਂ ਇੰਨੀ ਦੂਰ, ਇੰਨੀ ਦੂਰ ਮੈਂ ਕੋਠਾ ਵਾਲਾ, ਇੰਨੀ ਦੂਰ ਮੈਂ ਕੋਠਾ ਵਾਲਾ
ਇੰਨੇ
ਨਹੀਂ ਯਾਰ ਸੌ ਲੱਗੇ।
ਔਰ ਨਹੀਂ ਯਾਰ, ਦੁੱਖ ਦੋ ਦੋ ਹੋ ਗਿਆ, ਇੱਕ ਰਾਹ 'ਚ ਬੇਇੱਜ਼ਤੀ ਹੋ ਜਾਂਦੀ ਆਉਂਦੀ, ਪਰੌਂਠੇ ਨਹੀਂ ਮਿਲਦੇ ਸੀਗੇ।
ਦੁੱਖ ਤਾਂ ਇੱਕ ਮਾੜਾ ਵੀ ਤੂੰ ਤਾਂ ਦੋ ਦੋ ਲਾਈ ਕਰਦਾ।
ਉੱਪਰ ਦੀ ਟਾਵਰ ਥੱਲੇ ਘਰ ਆ।
ਨਹੀਂ ਹਾਂ ਨਹੀਂ, ਪਰੌਂਠੇ ਘਰੋਂ ਆਉਂਦੇ ਸੀ ਭਰ ਕੇ, ਸਾਰਾ ਘਿਓ ਚਲਾ ਦਿੰਦੇ ਸੀਗੇ, ਇਹਨੂੰ ਖਾਣ ਨੂੰ ਮਿਲਦਾ ਨਹੀਂ ਤਾਂ ਇਹਦਾ ਨਾੜਾ ਖੁਸ਼ਕ ਹੋ ਗਿਆ। ਬੱਲੇ ਦੇ ਕਹਿਣਾ ਕਿ ਤਾਰੇ ਦਾ ਟੀਕਾ ਲਵਾਉਣਾ ਤੂੰ।
ਓ ਯਾਰ
ਟੀਕਾ ਤਾਂ ਲਵਾ ਦਿੰਦੇ ਆ।
ਕਾਹਦਾ ਟੀਕਾ ਲਵਾਉਣਾ ਮੈਂ?
ਉਹ ਵੀਰੇ ਪਤਾ ਕੁੱਲਾ ਕਿਵੇਂ ਹੋ ਗਿਆ?
ਗੋਗੀ ਰੁਕ ਜਾ ਵੀਰੇ ਮਾੜਾ, ਇੱਧਰ ਨੂੰ ਇੱਧਰਲੇ ਪਾਸੇ ਹੋ ਜਾ, ਇੱਧਰ ਚਿੱਟਾ ਵਾ, ਇੱਧਰ ਕਾਲਾ ਵਾ, ਇੱਧਰ ਦਿਖਦਾ ਨਹੀਂ ਤੂੰ, ਇੱਧਰਲੇ ਪਾਸੇ ਹੋ।
ਮੇਰੀ ਗੱਲ ਸੁਣ, ਕੁੱਲਾ ਪਤਾ ਕਿਵੇਂ ਹੋ ਗਿਆ? ਗਰਾਊਂਡ 'ਚ 35 ਮਾਰਿਆ ਗਿਆ।
ਕਿਨੇ?
35 ਨਾਲ ਭੱਜ ਪਿਆ ਗਰਾਊਂਡ
ਸਿੰਘ ਸਾਹਿਬ ਨਾਲ ਭੜ ਗਿਆ।
ਗੁਰੂ
ਉਹਨੇ ਫੜ ਕੇ ਆ ਕੇ ਮੇਰੇ ਵਿੱਚ ਵੱਜਿਆ।
ਗਰਾਊਂਡ 'ਚ ਵੀ ਲੜੀ ਜਾਂਦਾ ਯਾਰ ਇਹ ਤਾਂ, ਯਾਰ ਇਹ ਤਾਂ
ਉਹਨੇ ਕਿਸਾਨ ਦੇ ਚੱਕਰ ਪਾ।
ਓ ਯਾਰ ਚੱਕਰ ਦਾ ਟਾਵਰ ਥੱਲੇ ਘਰ ਆ ਨਾ, ਹਾਂ ਚੱਕਰ ਆ।
ਇਹਦੇ ਨੰਬਰ ਸੇਵ ਕਰ ਲੈ ਸਾਰੇ ਟਾਵਰ।
ਟਾਵਰ ਵਾਲਾ ਗੋਗੀ।
ਬਾਹਲਾ ਨਾ ਬਹੁਤ ਨੇ।
ਯਾਰ ਬਿਠਾਉਣਾ ਤੈਨੂੰ ਵਿੱਚ, ਸਾਡੇ ਨਾਲ ਬੈਠੀ ਵੀਰੇ।
ਤੂੰ ਜਾਣਦਾ ਬੰਦਾ ਵੱਢਣਾ ਕਿਹੜਾ ਵੱਢਣਾ?
ਮੂੰਹ ਦੇ ਲਾ ਬੰਦਾ ਬੰਨਾ।
ਹੈ ਨਹੀਂ ਬੈਂਡ ਨਹੀਂ।
ਝਾਕਦਾ ਕਿੱਧਰ ਆ? ਝਾਕਦਾ ਕਿੱਧਰ ਆ?
ਬੰਦਾ।
ਮੂੰਹ ਦੇਖ ਲਾ। ਵੀਰੇ, ਜੇ ਤੂੰ ਸਾਨੂੰ ਪੈਸੇ ਦੇਂਗਾ ਨਾ ਵੀ ਮੈਨੂੰ ਆਪਦੀ ਗੱਡੀ ਬਿਠਾ, ਅਸੀਂ ਤੈਨੂੰ ਤਾਂ ਨਹੀਂ ਬਿਠਾਉਂਦੇ ਵੀਰੇ।
ਠੀਕ ਆ ਬਾਈ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਠੀਕ ਆ?
ਹਾਂ।
ਮੈਂ ਜਾ ਕੇ ਟੀਕਾ ਲਵਾਉਣਾ
ਦੋ ਲਾਈਟਾਂ ਲਾ ਲਾ, ਬੰਦਾ ਦੀਦਾ ਨਹੀਂ ਕਿਹਦੀ ਇੰਟਰਵਿਊ ਹੁੰਦੀ ਹੈ।
ਗੋਗੀ ਆ ਜੀ, ਟਾਵਰ ਥੱਲੇ ਘਰ ਆ ਜੀ ਦਾ।
ਤੂੰ ਨਾ ਵੀਰੇ, ਤੂੰ ਚਿੱਟੀਆਂ ਗੱਡੀਆਂ 'ਚ ਰਿਹਾ ਕਰ, ਕਾਲੀਆਂ 'ਚ ਨਾ ਰਿਹਾ ਕਰ।
ਜੀ ਰਹਿੰਦਾ ਵੀਰੇ, ਆ ਦੇਖ। ਚਿੱਟੀ ਆ, ਕਾਲੀ ਥੋੜਾ।
ਮੂੰਹ ਦੇਖ ਲਾ।
ਬੌਲਾ।
ਅੱਜ ਲੈਣਾ ਕਹਿੰਦਾ ਸੈਂਪਲ ਵਾਸੀ ਨੇ। ਡਾਕਟਰ ਦੇਖੀ ਸੂਈ ਧਿਆਨ ਨਾਲ ਲਾਈ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਪਹੁੰਚ ਗਿਆ ਘਰੇ ਬਾਈ ਜੀ ਆਪਾਂ ਅੱਜ ਮੈਚ ਕਰਾ ਕੇ ਬੜੇਲਾਂ ਤੇ ਆਪਣੇ ਮੈਚ ਸੀਗੇ ਦੋ ਖੇਡ ਕੇ। ਠੰਡ ਬਹੁਤ ਆ ਬਾਈ, ਮੈਂ ਤਾਂ ਇਹ ਕਹਿੰਦਾ ਤੁਸੀਂ ਬਚਾਅ ਰੱਖੋ ਸਾਰੇ ਆਪਣਾ ਠੰਡ ਤੋਂ, ਕਿਉਂਕਿ ਸਾਤੋਂ ਵੀ ਯਾਨੀ ਕਿ ਕੱਪੜੇ ਲਾਹ ਨਹੀਂ ਹੁੰਦੇ ਰੈਫਰੀ ਵਾਲੇ, ਕਿਉਂਕਿ ਕੋਟ 'ਚ ਹੀ ਕਰਾਉਂਦੇ ਆ ਲੋਅਰ ਲੂਰ ਪਾ ਕੇ। ਤੇ ਠੰਡ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਠੰਡ ਆ। ਤੇ ਪਹਿਲੇ ਮੈਚ ਵਾਲੀਆਂ ਟੀਮਾਂ ਬਹੁਤ ਔਖੀਆਂ ਹੁੰਦੀਆਂ ਸਵੇਰੇ ਖੇਡਣ ਨੂੰ। ਤੇ ਆਪਾਂ ਪਹਿਲਾ ਮੈਚ ਗਗੜੇ ਨਾਲ ਸੀ, ਦੂਜਾ ਭੋਗੜੇ ਨਾਲ ਜਿੱਤ ਗਏ ਸੀ। ਆਪਣੀ ਟੀਮ ਪਿਓਰ ਪਿੰਡ ਖੇਡੀ ਸੀ ਤੇ ਗਗੜੇ 'ਚ ਤਾਂ ਮੈਨੂੰ ਲੱਗਦਾ ਸ਼ਾਇਦ ਪਤਾ ਨਹੀਂ ਲੱਗਿਆ ਕੋਈ ਬਾਹਰੋਂ ਸੀ ਕਿ ਨਹੀਂ। ਮਨਵੀਰ ਹੋਣੀ ਪਰ ਆਏ ਹੋਣੇ ਕੈਨੇਡਾ ਤੋਂ, ਦੋ ਵਰਗੀ ਨੇ ਉਹ। ਤੇ ਆਪਾਂ ਪੋਖੜੀ ਨਾਲ ਲੱਗਿਆ ਦੂਜਾ ਮੈਚ ਆਪਣਾ ਲਾਸਟ ਦਿਨ ਦਾ ਵੀ ਲਾਸਟ ਮੈਚ ਸੀ, ਯਾਨੀ ਕਿ ਮੈਚ ਸੀਗਾ ਅੱਜ। ਤੇ ਭੂਖੜੀ 'ਚ ਖੇਡਿਆ ਸੀ ਬਾਈ ਨਵਤੇਜ ਬੱਡੂ ਵਾਲੀ ਆ ਤੇ ਆਪਣਾ ਬਲਰਾਜ ਬਾਈ ਅੱਬੂ ਵਾਲਾ। ਬਹੁਤ ਵਧੀਆ ਮੈਚ ਲੱਗਿਆ। ਇੱਕ ਗੋਲ ਆਪਾਂ ਕਰ ਗਏ ਸੀ, ਪਾਲਾ ਕਰ ਗਿਆ ਸੀਗਾ, ਉਹ ਇੱਕ ਗੋਲ ਤੇ ਜਿੱਤ ਹੋਈ ਆ। ਆਪਣੇ ਇੰਦਰ ਮੋਹਨ ਹੋਣੀ ਖੇਡਦੇ ਸੀ ਉੱਧਰ, ਬਾਦੀ ਹੋਣੀ। ਅਮਰ ਅੰਤਵਾਈ ਆਇਆ ਨਹੀਂ ਮੇਰੇ ਹਿਸਾਬ ਨਾਲ, ਮੈਚ ਹੋਣਾ ਅੱਜ ਦਿੱਲੀ। ਤੇ ਮੈਚ ਬਹੁਤ ਵਧੀਆ ਲੱਗਿਆ, ਆਪਾਂ ਜਿੱਤ ਗਏ। ਹੁਣ ਪਹੁੰਚ ਗਿਆ ਕੁਆਟਰ 'ਚ। ਕੁਆਟਰ ਮੈਚ ਹੋਊਗਾ ਆਪਣਾ 7 ਤਰੀਕ ਨੂੰ। 7 ਤਰੀਕ ਨੂੰ ਉਹਨਾਂ ਨੇ ਚਾਰ ਕੁਆਟਰ ਕਰਾਉਣੇ ਆ ਤੇ 8 ਨੂੰ ਇੱਕ ਫਾਈਨਲ ਆ, ਫਾਈਨਲ ਤੇ ਸੈਮੀ ਕਰਾਉਣੇ ਆ। ਤੇ ਆਪਾਂ ਮਿਲਦੇ ਆ ਫਿਰ ਤੁਹਾਨੂੰ 7 ਤਰੀਕ ਨੂੰ ਤੇ ਬਣਾਉਣੇ ਆ ਵਧੀਆ ਵਧੀਆ ਬਲੌਗ। ਇੱਦਾਂ ਹੀ ਪਿਆਰ ਦਿੰਦੇ ਰਹੋ ਆਪਣੀ ਵੀਡੀਓ ਨੂੰ। ਧੰਨਵਾਦ ਜੀ ਸਾਰਿਆਂ ਦਾ।